ਮਾਡਰਨਾਈਜੇਸ਼ਨ ਤਾਂ ਆ ਗਈ, ਪਰ ਮਾਡਰਨਾਈਜੇਸ਼ਨ ਆਉਣ ਦੇ ਨਾਲ ਸਾਡੇ ਲੋਕਾਂ ਨੇ ਉਸ ਮਾਡਰਨਾਈਜੇਸ਼ਨ ਨੂੰ ਗਲਤ ਢੰਗ ਦੇ ਨਾਲ ਅਪਣਾਇਆ।
ਹੂੰ।
ਸੰਗਾਂ ਸ਼ਰਮਾਂ ਲੱਥ ਗਈਆਂ।
ਜੀ।
ਜੇ ਸੰਗ ਸ਼ਰਮ ਹੁੰਦੀ ਤਾਂ ਬੜਾ ਕੁਛ ਨਾ। ਪਹਿਲਾਂ ਹੁੰਦਾ ਸੀ ਵੀ ਨੂੰਹ ਨੂੰ ਆਪਣੇ ਸੱਸ ਸਹੁਰੇ ਦਾ ਬੜਾ ਲਿਹਾਜ਼ ਹੁੰਦਾ ਸੀ, ਵੀ ਸਮਾਜ ਦਾ ਬੜਾ ਉਹ ਸੋਚਦੀ ਸੀ ਨਾ। ਇਸੇ ਤਰੀਕੇ ਨਾਲ ਘਰ ਵਾਲਾ ਸੀ, ਬੰਦੇ ਨੂੰ ਹੁੰਦਾ ਸੀ ਭਾਈ ਵੀ ਨਹੀਂ ਵੀ ਮੈਂ ਸਮਾਜ 'ਚ ਵਿਚਰਨਾ ਆ, ਲੋਕ ਮੈਨੂੰ ਕੀ ਆਖਣਗੇ, ਹੈ ਨਾ, ਲੋਕਾਂ ਦਾ ਬੜਾ। ਫਿਰ ਹੁਣ ਤਾਂ ਕੋਈ ਫਿਕਰ ਹੀ ਹੈ ਨਹੀਂ, ਹੈ ਨਾ। ਇੱਕ ਆ ਜਿਹੜਾ ਵਲੋਗਿੰਗ ਸਿਸਟਮ ਜਿਹਾ ਚੱਲਿਆ, ਇਹਨੇ ਤਾਂ ਉਦੋਂ ਹੀ ਜਮਾਂ ਸਾਡੇ ਪੰਜਾਬ ਦਾ, ਸਾਡੀ ਪੰਜਾਬੀਅਤ ਦਾ, ਸਾਡੇ ਕਲਚਰ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਹੁਣ ਤਾਂ ਕੋਈ ਨੂੰਹ ਸੱਸ ਸਹੁਰੇ ਵਾਲੀ ਕੋਈ ਸੰਗ ਸ਼ਰਮ ਰਹੀ ਨਹੀਂ ਹੈਗੀ।
ਜੀ।
ਕੋਈ ਬੰਦੇ ਨੂੰ ਹੁੰਦਾ ਹੀ ਨਹੀਂ ਮੈਂ ਸਮਾਜ ਦੇ ਵਿੱਚ ਵਿਚਰਨਾ, ਹੈ ਨਾ।
ਜੀ।
ਇੱਦਾਂ ਇਸ ਤਰੀਕੇ ਦੇ ਨਾਲ ਗੱਲਾਂ ਜੇ ਕੋਈ ਕਹਿੰਦਾ ਤਾਂ ਉਹ ਮਾੜਾ ਬਣਦਾ ਆ। ਮੈਂ ਕੱਲ੍ਹ ਪਰਸੋਂ ਹੀ ਮੈਨੂੰ ਬੜੀ ਹੈਰਾਨੀ ਹੋਈ ਪੜ੍ਹ ਕੇ, ਮੈਂ ਸਕਰੋਲ ਕਰਦਾ ਸੀ ਸੋਸ਼ਲ ਮੀਡੀਆ 'ਤੇ, ਉੱਥੇ ਕਿਸੇ ਦੀ ਪੋਸਟ ਆ ਗਈ, ਹੈ ਨਾ, ਅਤੇ ਉਹਨਾਂ ਨੇ ਫੋਟੋ ਪਾ ਕੇ ਥੱਲੇ ਕੈਪਸ਼ਨ ਪਾਇਆ ਹੋਇਆ ਸੀ, ਹਨੀਮੂਨ ਤੋਂ ਬਾਅਦ ਦੀ ਸਵੇਰ। ਮੈਂ ਆਪਣੇ ਮੱਥੇ 'ਤੇ ਹੱਥ ਮਾਰਿਆ, ਮੈਂ ਕਿਹਾ ਇਹ ਜਾ ਕਿੱਧਰ ਨੂੰ ਰਹੇ ਹਾਂ ਯਾਰ ਅਸੀਂ।